ਚੰਗੀ ਜ਼ਿੰਦਗੀ ਚੱਲਦੇ ਚੱਲਦੇ ਕਈ ਵਾਰ ਐਦਾਂ ਦਾ ਸਮਾਂ ਆ ਜਾਂਦਾ ਹੈ ਜਿਸ ਦੀ ਬੰਦੇ ਨੇ ਕਲਪਨਾ ਨਹੀਂ ਕੀਤੀ ਹੁੰਦੀ। ਇੱਕ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਜਿਸ ਵਿੱਚ ਪਤੀ ਸਵੇਰੇ ਦਸ ਵਜੇ ਆਪਣੇ ਕੰਮ ਤੇ ਜਾਂਦਾ ਹੈ, ਫੈਕਟਰੀ 'ਚ ਜਾਂਦਾ ਹੈ ਤੇ ਉਸ ਤੋਂ ਬਾਅਦ ਦੁਪਹਿਰੇ ਤਕਰੀਬਨ ਸਵਾ ਦੋ ਵਜੇ ਉਹ ਰੋਟੀ ਖਾਣ ਵਾਪਸ ਆਉਂਦਾ ਹੈ। ਹੁਣ ਜਦੋਂ ਘਰ ਆਉਂਦਾ ਹੈ, ਘਰ ਦਾ ਦਰਵਾਜ਼ਾ ਖੁੱਲ੍ਹਾ ਹੁੰਦਾ ਹੈ ਤੇ ਏਸੀ ਵਗੈਰਾ ਚੱਲ ਰਿਹਾ ਹੁੰਦਾ ਹੈ, ਘਰ ਦੀਆਂ ਲਾਈਟਾਂ ਵੀ ਚੱਲ ਰਹੀਆਂ ਹੁੰਦੀਆਂ ਤੇ ਉਹ ਆਪਣੀ ਪਤਨੀ ਨੂੰ ਆਵਾਜ਼ਾਂ ਮਾਰਦਾ ਹੈ, ਪਰ ਪਤਨੀ ਨਹੀਂ ਬੋਲਦੀ, ਕੋਈ ਵੀ ਜਵਾਬ ਅੱਗੋਂ ਪਤਨੀ ਨਹੀਂ ਦਿੰਦੀ। ਹੁਣ ਪਤਨੀ ਦੀ ਉਹ ਤਲਾਸ਼ ਕਰਦਾ ਘਰ ਦੇ ਵਿੱਚ, ਇੱਧਰ ਉੱਧਰ ਕਮਰਿਆਂ ਦੇ ਵਿੱਚ ਦੇਖਦਾ, ਪਰ ਪਤਨੀ ਕਿਤੇ ਵੀ ਨਹੀਂ ਹੁੰਦੀ। ਹੁਣ ਉਹ ਬੜਾ ਪਰੇਸ਼ਾਨ ਹੋ ਜਾਂਦਾ ਹੈ ਤੇ ਆਖਿਰ ਉਹ ਬਾਥਰੂਮ ਦੇ ਵਿੱਚ ਜਾ ਕੇ ਦੇਖਦਾ ਹੈ। ਜਦੋਂ ਉਹ ਬਾਥਰੂਮ ਦੇ ਵਿੱਚ ਜਾਂਦਾ ਹੈ ਤਾਂ ਜੋ ਮੰਜ਼ਰ ਉਹ ਦੇਖਦਾ ਹੈ ਉਸ ਦੇ ਹੋਸ਼ ਉੱਡ ਜਾਂਦੇ ਨੇ। ਉਸ ਬੰਦੇ ਦੀ ਪਤਨੀ ਮੂਧੇ ਮੂੰਹ ਬਾਥਰੂਮ ਦੇ ਵਿੱਚ ਪਈ ਹੁੰਦੀ ਹੈ ਤੇ ਉਸ ਦੇ ਸਿਰ ਵਿੱਚੋਂ ਖੂਨ ਨਿਕਲ ਰਿਹਾ ਹੁੰਦਾ ਹੈ। ਕੀ ਹੈ ਇਹ ਸਾਰਾ ਮਾਮਲਾ, ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ Punjab ਦਾ ਜ਼ਿਲ੍ਹਾ Ludhiana, Ludhiana ਦਾ ਇਲਾਕਾ ਸਲੇਮ ਟਾਬਰੀ, ਇੱਥੋਂ ਦਾ ਰਹਿਣ ਵਾਲਾ ਸੁਰਿੰਦਰ ਕੁਮਾਰ ਤੇ ਇਸ ਦੀ ਪਤਨੀ ਸੋਨਮ ਜੈਨ। ਸੋਨਮ ਜੈਨ ਦੀ ਉਮਰ ਲਗਭਗ ਪਚਵੰਜਾ ਸਾਲ ਸੀ। ਇਹਨਾਂ ਦੇ ਦੋ ਬੱਚੇ ਸੀ, ਦੋਨੋਂ ਹੀ ਬਾਹਰਲੇ ਦੇਸ਼ ਸੀ। ਸਭ ਕੁਝ ਬੜਾ ਵਧੀਆ ਚੱਲ ਰਿਹਾ ਸੀ, ਜ਼ਿੰਦਗੀ ਬੜੀ ਚੰਗੀ ਚੱਲ ਰਹੀ ਸੀ। ਜੋ ਸੁਰਿੰਦਰ ਕੁਮਾਰ ਸੀ ਉਹ ਫੈਕਟਰੀ ਦੇ ਵਿੱਚ ਕੰਮ ਕਰਦਾ ਸੀ ਤੇ ਦੱਸਿਆ ਜਾਂਦਾ ਕਿ ਜੋ ਸੋਨਮ ਜੈਨ ਸੀ ਉਹ ਥੋੜਾ ਮੋਟਾ ਫਾਈਨੈਂਸ ਦਾ ਕੰਮ ਕਰਦੀ ਸੀ। ਗੱਲ ਹੈ ਬਾਈ ਜੂਨ ਦੋ ਹਜ਼ਾਰ ਪੱਚੀ ਦੀ। ਸੁਰਿੰਦਰ ਕੁਮਾਰ ਆਪਣੇ ਘਰੋਂ ਤਿਆਰ ਹੋ ਕੇ ਤਕਰੀਬਨ ਦਸ ਵਜੇ ਫੈਕਟਰੀ ਲਈ ਜਾਂਦਾ ਹੈ। ਸਭ ਕੁਝ ਬੜਾ ਚੰਗਾ ਹੁੰਦਾ ਹੈ, ਸਭ ਵਧੀਆ ਹੁੰਦਾ ਹੈ। ਉਸ ਤੋਂ ਬਾਅਦ ਸਵਾ ਦੋ ਵਜੇ ਜਦੋਂ ਉਸ ਨੂੰ ਭੁੱਖ ਲੱਗਦੀ ਹੈ ਤਾਂ ਉਹ ਘਰ ਵਾਪਸ ਆਉਂਦਾ ਹੈ। ਘਰ ਜਦੋਂ ਵਾਪਸ ਆਉਂਦਾ ਹੈ ਤਾਂ ਘਰ ਦਾ ਗੇਟ ਖੁੱਲ੍ਹਾ ਸੀ। ਉਹ ਆਪਣੀ ਪਤਨੀ ਨੂੰ ਆਵਾਜ਼ ਮਾਰਦਾ ਹੈ, ਪਰ ਅੱਗੋਂ ਪਤਨੀ ਨਹੀਂ ਬੋਲਦੀ। ਹੁਣ ਉਹ ਥੋੜਾ ਅੱਗੇ ਜਾਂਦਾ ਹੈ, ਅੱਗੇ ਜਾ ਕੇ ਫੇਰ ਆਵਾਜ਼ ਮਾਰਦਾ ਹੈ, ਪਤਨੀ ਨਹੀਂ ਬੋਲਦੀ। ਸੁਰਿੰਦਰ ਕੁਮਾਰ ਪਰੇਸ਼ਾਨ ਸੀ, ਉਹ ਹੈਰਾਨ ਸੀ ਕਿ ਅੱਗੇ ਤਾਂ ਕਦੇ ਗੇਟ ਵੀ ਖੁੱਲ੍ਹਾ ਨਹੀਂ ਹੁੰਦਾ ਤੇ ਜੋ ਪਤਨੀ ਹੁੰਦੀ ਆ ਉਹ ਅੱਗੋਂ ਜਵਾਬ ਦਿੰਦੀ ਆ ਜਦੋਂ ਮੈਂ ਉਸ ਨੂੰ ਆਵਾਜ਼ ਮਾਰਦਾ, ਪਰ ਅੱਜ ਤਾਂ ਕੋਈ ਬੋਲ ਹੀ ਨਹੀਂ ਰਿਹਾ। ਘਰ ਦਾ ਏਸੀ ਚੱਲ ਰਿਹਾ ਸੀ, ਲਾਈਟਾਂ ਵਗੈਰਾ ਚੱਲ ਰਹੀਆਂ ਸੀ। ਹੁਣ ਸੁਰਿੰਦਰ ਪਰੇਸ਼ਾਨ ਹੋ ਜਾਂਦਾ ਹੈ। ਉਹ ਘਰ ਦੇ ਵਿੱਚ ਕਮਰਿਆਂ ਦੇ ਵਿੱਚ ਸੋਨਮ ਦੀ ਤਲਾਸ਼ ਕਰਦਾ ਹੈ ਕਿ ਸ਼ਾਇਦ ਕਿਸੇ ਕਮਰੇ ਦੇ ਵਿੱਚ ਹੋਵੇ, ਸ਼ਾਇਦ ਸੁੱਤੀ ਪਈ ਹੋਵੇ, ਪਰ ਸਾਰੇ ਕਮਰੇ ਦੇਖ ਲਿੱਤੇ ਜਾਂਦੇ ਨੇ, ਕਿਸੇ ਵੀ ਕਮਰੇ ਦੇ ਵਿੱਚ ਸੋਨਮ ਨਹੀਂ ਸੀ। ਹੁਣ ਆਖਰ ਉਹ ਬਾਥਰੂਮ ਦੇ ਵਿੱਚ ਦੇਖਦਾ ਹੈ। ਜਦੋਂ ਉਹ ਬਾਥਰੂਮ ਦਾ ਗੇਟ ਖੋਲ੍ਹਦਾ ਹੈ ਤੇ ਜੋ ਨਜ਼ਾਰਾ ਉਹ ਦੇਖਦਾ ਹੈ, ਉਸ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ, ਕਿਉਂਕਿ ਉਸ ਦੀ ਪਚਵੰਜਾ ਸਾਲਾ ਪਤਨੀ ਸੋਨਮ ਜੈਨ ਬਾਥਰੂਮ ਦੇ ਵਿੱਚ ਮੂਧੇ ਮੂੰਹ ਪਈ ਸੀ। ਉਸ ਦੇ ਸਿਰ ਉੱਤੇ ਸੱਟ ਵੱਜੀ ਹੋਈ ਸੀ ਤੇ ਉਹ ਖੂਨ ਨਾਲ ਲੱਥਪੱਥ ਸੀ। ਹੁਣ ਸੋਨਮ ਨੂੰ ਉਹ ਸਿੱਧੀ ਕਰਦਾ ਹੈ। ਸਿੱਧੀ ਕਰਨ ਤੋਂ ਬਾਅਦ ਉਹ ਚੈੱਕ ਕਰਦਾ, ਪਰ ਉਸ ਨੂੰ ਲੱਗਦਾ ਹੈ ਕਿ ਸੋਨਮ ਦੀ ਤਾਂ ਮੌਤ ਹੋ ਚੁੱਕੀ ਹੈ। ਹੁਣ ਉਹ ਗੱਡੀ ਵਾਲੇ ਨੂੰ ਫੋਨ ਕਰਦਾ ਹੈ ਤੇ ਇੱਕ ਡਾਕਟਰ ਨੂੰ ਵੀ ਬੁਲਾਇਆ ਜਾਂਦਾ ਹੈ। ਡਾਕਟਰ ਆਉਂਦਾ ਹੈ, ਡਾਕਟਰ ਸੋਨਮ ਨੂੰ ਚੈੱਕ ਕਰਦਾ ਹੈ ਤੇ ਡਾਕਟਰ ਕਹਿੰਦਾ ਕਿ ਇਸ ਦੀ ਤਾਂ ਮੌਤ ਹੋ ਚੁੱਕੀ ਹੈ। ਹੁਣ ਸਭ ਹੈਰਾਨ ਸੀ ਕਿ ਐਦਾਂ ਕਿਵੇਂ ਹੋ ਗਿਆ। police ਨੂੰ ਸੂਚਿਤ ਕੀਤਾ ਜਾਂਦਾ ਹੈ, ਲੋਕਾਂ ਦਾ ਇਕੱਠ ਹੋ ਜਾਂਦਾ ਹੈ, police ਨੂੰ ਸੂਚਿਤ ਕੀਤਾ ਜਾਂਦਾ, ਮੌਕੇ ਤੇ police ਆਉਂਦੀ ਹੈ। police ਲਾਸ਼ ਨੂੰ ਕਬਜ਼ੇ ਦੇ ਵਿੱਚ ਲੈਂਦੀ ਹੈ ਤੇ ਤਫਤੀਸ਼ ਸ਼ੁਰੂ ਕਰਦੀ ਹੈ ਤੇ ਪੋਸਟਮਾਰਟਮ ਲਈ ਭੇਜ ਦਿੰਦੀ ਹੈ। ਹੁਣ ਸੀਸੀਟੀਵੀ ਕੈਮਰੇ ਦੇਖੇ ਜਾਂਦੇ ਨੇ ਤੇ ਹੋਰ ਤਫਤੀਸ਼ ਕੀਤੀ ਜਾਂਦੀ ਹੈ, ਜਾਂਚ ਕੀਤੀ ਜਾਂਦੀ ਹੈ। ਤਾਂ ਸੀਸੀਟੀਵੀ ਕੈਮਰੇ ਦੇ ਵਿੱਚ ਇੱਕ ਬੰਦਾ ਦਿਖਾਈ ਦਿੰਦਾ ਜੋ ਕਿ ਇਸ ਘਰ ਦੇ ਵਿੱਚ ਵੜਿਆ ਸੀ ਤੇ ਉਸ ਤੋਂ ਬਾਅਦ ਉਹ ਘਰ ਦੇ ਵਿੱਚੋਂ ਨਿਕਲਦਾ ਵੀ ਦਿਖਾਈ ਦਿੰਦਾ। ਜਦੋਂ ਹੁਣ ਸੁਰਿੰਦਰ ਕੁਮਾਰ ਤੋਂ ਪੁੱਛਿਆ ਜਾਂਦਾ ਹੈ ਕਿ ਇਹ ਬੰਦਾ ਕੌਣ ਹੈ, ਤਾਂ ਸੁਰਿੰਦਰ ਕੁਮਾਰ ਨੇ ਕਿਹਾ ਕਿ ਮੈਂ ਇਸ ਨੂੰ ਨਹੀਂ ਜਾਣਦਾ ਕਿ ਇਹ ਕੌਣ ਹੈ, ਸ਼ਾਇਦ ਕੋਈ ਪਰਚੀ ਕੱਟਣ ਵਾਲਾ, ਕੋਈ ਕਾਪੀ ਸਤਸੰਗ ਦੀ ਕੋਈ ਪਰਚੀ ਕੱਟਣ ਵਾਲਾ ਹੋਵੇਗਾ, ਪਰ ਕਿਸੇ ਨੂੰ ਕੁਝ ਵੀ ਨਹੀਂ ਪਤਾ ਕਿ ਉਹ ਬੰਦਾ ਆਖਰ ਕੌਣ ਹੈ। ਉਸ ਤੋਂ ਬਾਅਦ ਜਦੋਂ police ਦੇ ਨਾਲ ਗੱਲ ਕੀਤੀ ਜਾਂਦੀ ਹੈ, ਸੁਰਿੰਦਰ ਕੁਮਾਰ ਤੋਂ ਵੀ ਪੁੱਛਿਆ ਜਾਂਦਾ ਕਿ ਤੁਹਾਡੀ ਕਿਸੇ ਨਾਲ ਕੋਈ ਦੁਸ਼ਮਣੀ, ਕੋਈ ਲਾਗ ਡਾਟ, ਤਾਂ ਸੁਰਿੰਦਰ ਕੁਮਾਰ ਨੇ ਇਸ ਗੱਲ ਤੋਂ ਬਿਲਕੁਲ ਇਨਕਾਰ ਕਰ ਦਿੱਤਾ ਕਿ ਕੋਈ ਵੀ ਦੁਸ਼ਮਣੀ ਨਹੀਂ ਸਾਡੀ, ਕਿਸੇ ਦੇ ਨਾਲ ਵੀ ਕੋਈ ਲਾਗ ਡਾਟ ਨਹੀਂ। ਤੇ ਜਦੋਂ ਸੁਰਿੰਦਰ ਕੁਮਾਰ ਤੋਂ ਇਹ ਪੁੱਛਿਆ ਗਿਆ ਕਿ ਤੁਹਾਡੇ ਘਰੇ ਕੋਈ ਲੁੱਟ ਹੋਈ ਹੋਵੇ, ਤਾਂ ਸੁਰਿੰਦਰ ਕੁਮਾਰ ਨੇ ਇਹ ਕਿਹਾ ਕਿ ਜੋ ਮੇਰੀ ਪਤਨੀ ਦੇ ਗਹਿਣੇ ਪਾਏ ਹੋਏ ਸੀ ਉਹ ਵੀ ਉਦਾਂ ਹੀ ਸਨ, ਉਸ ਦੇ ਗਹਿਣੇ ਵੀ ਕੋਈ ਨਹੀਂ ਲੈ ਕੇ ਗਿਆ। ਸੁਰਿੰਦਰ ਕੁਮਾਰ ਨੂੰ ਸ਼ਾਇਦ ਲੱਗਦਾ ਕਿ ਇਹ ਨੈਚੁਰਲ ਡੈਥ ਹੈ, ਕਿ ਜੋ ਉਹ ਬੰਦਾ ਆਇਆ ਸੀ ਉਸ ਨੇ ਇਹ ਹੱਤਿਆ ਨਹੀਂ ਕੀਤੀ, ਸ਼ਾਇਦ ਜੋ ਸੋਨਮ ਜੈਨ ਆ ਉਹ ਬਾਥਰੂਮ ਦੇ ਵਿੱਚ ਡਿੱਗ ਪਈ ਹੋਵੇ। ਬਾਕੀ ਤਾਂ ਪੋਸਟਮਾਰਟਮ ਦੀ ਰਿਪੋਰਟ ਆਉਣ ਤੋਂ ਬਾਅਦ ਪਤਾ ਲੱਗੇਗਾ। ਜਦੋਂ police ਦੇ ਨਾਲ ਗੱਲ ਕੀਤੀ ਗਈ ਤਾਂ police ਨੇ ਦੱਸਿਆ ਕਿ ਇਹ ਸਾਨੂੰ ਮਰਡਰ ਲੱਗ ਰਿਹਾ, ਅਸੀਂ ਇਸ ਸਾਰੇ ਕੇਸ ਨੂੰ ਬੜੀ ਬਰੀਕੀ ਦੇ ਨਾਲ ਦੇਖ ਰਹੇ ਹਾਂ, ਟੈਕਨੀਕਲ ਟੀਮਾਂ ਵੱਲੋਂ ਵੀ ਇਸ ਸਾਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ, ਅਸੀਂ ਵੀ ਤਫਤੀਸ਼ ਕਰ ਰਹੇ ਹਾਂ। ਤੇ police ਨੇ ਵੀ ਇਹੀ ਕਿਹਾ ਕਿ ਇਹ ਮਾਮਲਾ ਲੁੱਟ ਖੋਹ ਦਾ ਨਹੀਂ, ਪਰ police ਨੇ ਇਹ ਕਿਹਾ ਕਿ ਇਹ ਮਰਡਰ ਲੱਗ ਰਿਹਾ ਹੈ, ਇਹ ਨੈਚੁਰਲ ਡੈਥ ਨਹੀਂ, ਇਹ ਕੋਈ ਹਾਦਸਾ ਨਹੀਂ, ਸਗੋਂ ਸੋਨਮ ਜੈਨ ਦਾ ਕਤਲ ਕੀਤਾ ਗਿਆ। ਹੁਣ ਦੇਖਣਾ ਹੋਵੇਗਾ ਕਿ ਇਸ ਕੇਸ ਦੇ ਵਿੱਚ ਅੱਗੇ ਕੀ ਨਿਕਲ ਕੇ ਆਉਂਦਾ ਹੈ। ਸੋਨਮ ਜੈਨ ਦਾ ਕਤਲ ਕੀਤਾ ਗਿਆ ਜਾਂ ਉਸ ਦੀ ਨੈਚੁਰਲ ਡੈਥ ਹੈ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਪਰ ਬੜੀ ਹੀ ਹੈਰਾਨ ਕਰ ਦੇਣ ਵਾਲੀ ਘਟਨਾ ਹੈ ਕਿ ਇੱਕ ਔਰਤ ਨੂੰ ਉਸ ਦਾ ਪਤੀ ਆਪਣੇ ਘਰ ਛੱਡ ਕੇ ਜਾਂਦਾ ਹੈ ਤੇ ਉਸ ਤੋਂ ਬਾਅਦ ਜਦੋਂ ਉਹ ਦੁਪਹਿਰ ਦੀ ਰੋਟੀ ਖਾਣ ਆਉਂਦਾ ਹੈ ਤਾਂ ਉਹ ਹੈਰਾਨ ਹੋ ਜਾਂਦਾ ਹੈ ਕਿ ਉਸ ਦੀ ਪਤਨੀ ਬਾਥਰੂਮ ਦੇ ਵਿੱਚ ਖੂਨ ਨਾਲ ਲੱਥਪੱਥ ਹੋਈ ਪਈ ਸੀ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਕਿ ਕਿੱਦਾਂ ਕਿੱਦਾਂ ਦੀਆਂ ਘਟਨਾਵਾਂ, ਕਿੱਦਾਂ ਕਿੱਦਾਂ ਦੇ ਕ੍ਰਾਈਮ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੇ ਨੇ। ਕਿਵੇਂ ਇੱਕ ਪਤੀ ਆਪਣੀ ਪਤਨੀ ਨੂੰ ਹੱਸਦੀ ਖੇਡਦੀ ਛੱਡ ਕੇ ਜਾਂਦਾ ਹੈ, ਪਰ ਜਦੋਂ ਉਹ ਦੁਪਹਿਰ ਨੂੰ ਆਉਂਦਾ ਤਾਂ ਉਸ ਦੀ ਮੌਤ ਹੋ ਚੁੱਕੀ ਹੁੰਦੀ ਹੈ। ਜੋ ਬੰਦਾ ਘਰ ਦੇ ਵਿੱਚ ਸੀਸੀਟੀਵੀ ਕੈਮਰੇ ਵਿੱਚ ਆਇਆ, ਉਸ ਦੀ ਵੀ ਪਹਿਚਾਨ ਨਹੀਂ ਹੋ ਰਹੀ ਕਿ ਆਖਰ ਉਹ ਕੌਣ ਹੈ। ਹੁਣ police ਇਸ ਕੇਸ ਦੀ ਤਫਤੀਸ਼ ਕਰ ਰਹੀ ਹੈ। ਦੇਖਣਾ ਹੋਵੇਗਾ ਕਿ ਇਸ ਕੇਸ ਵਿੱਚ ਆਖਰ ਕੀ ਨਿਕਲ ਕੇ ਆਉਂਦਾ ਹੈ। ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਤੁਸੀਂ ਕੀ ਸੋਚਦੇ ਹੋ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।